ਖਾਨਾ ਸਿਟੀ ਤਰਨਤਾਰ ਦੇ ਦਿਨ ਪੈਂਦੇ ਪਿੰਡ ਕਾਜੀਕੋਟ ਦੀ ਵਸਨੀਕ ਪੂਜਾ ਨੇ ਆਪਣੇ ਹੀ ਪੇਕੇ ਪਰਿਵਾਰ ਤੇ ਉਸਦੇ ਪਤੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਅਤੇ ਉਸਦੇ ਪਤੀ ਦੇ ਖਿਲਾਫ ਝੂਠਾ ਮਾਮਲਾ ਦਰਜ ਕਰਵਾਉਣ ਦੇ ਦੋਸ਼ ਲਗਾਏ ਨੇ ਤੇ ਜਾਂਚ ਸੰਬੰਧੀ ਮਾਮਲਾ ਸਾਹਮਣੇ ਆਇਆ ਜਦਕਿ ਥਾਣਾ ਸਿਟੀ ਤਰਨਤਾਰ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਪੂਜਾ ਪਤਨੀ ਪਰਮੇਂਦਰ ਸਿੰਘ ਨੇ ਪੁਲਿਸ ਨੂੰ ਜਾਣਕਾਰੀ ਸਾਂਝੀ ਕੀਤੀ ਹੈ ਕਿ ਤਕਰੀਬਨ 5 ਮਹੀਨੇ ਪਹਿਲਾਂ ਹੀ ਉਸਦਾ ਪ੍ਰੇਮ ਵਿਆਹ ਹੋਇਆ ਹੈ ਪਰਮੇਂਦਰ ਸਿੰਘ ਦੇ ਨਾਲ ਤੇ ਪਹਿਲਾਂ ਤਾਂ ਉਸਦੇ ਘਰ ਦੇ ਜਿਹੜੇ ਨੇ ਉਹ ਵਿਆਹ ਦੇ ਲਈ ਰਾਜ਼ੀ ਨਹੀਂ ਸੀ ਪਰ ਫਿਰ ਤੋਂ ਜਿਹ ਪੂਰੇ ਰੀਤੀ ਰਿਵਾਜ ਦੇ ਨਾਲ 19 ਐਮਟੀ ਦੇ ਦਿੱਤੀ ਤੇ ਇਹਨਾਂ ਦਾ ਵਿਆਹ ਜਿਹੜਾ ਹੈ ਉਹ ਹੋ ਗਿਆ ਤੇ ਹੁਣ ਦੱਸਿਆ ਹੈ ਕਿ ਹੁਣ ਉਸ ਦਾ ਇੱਕ ਪਰਿਵਾਰ ਮਾਪਿਓ ਭਰਾ ਅਤੇ ਫੁੱਫੜ ਉਸੂ ਤੇ ਉਸ ਦੀ ਪਤਨੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਤੇ ਝੂਠਾ ਇਲਜ਼ਾਮ ਜਿਹੜਾ ਇਹ ਲਗਾਉਂਦੇ ਨੇ ਝੂਠੀਆਂ ਧਮਕੀਆਂ ਜੜੀਆਂ ਨੇ ਉਹ ਦਿੰਦੇ ਨੇ ਕਿਆਸੀ ਤੁਹਾਨੂੰ ਜਾਨੋਂ ਮਾਰ ਦੇਵਾਂਗੇ ਤੇ ਝੂਠੇ ਇਲਜ਼ਾਮ ਜਿਹੜੇ ਨਾਲ ਤੇ ਲਗਾਏ ਜਾ ਰਹੇ ਨੇ ਪੂਜਾ ਦੇ ਪਤੀ ਨੇ ਜਿਹੜਾ ਆਇਆ ਉਹ ਦੱਸਿਆ ਹੈ ਕਿ ਉਸਦੀ ਪਤਨੀ ਜਿਹੜੀ ਹੈ ਉਹ ਗਰਭਪਤੀ ਆ ਤੇ ਉਸਦੇ ਮਾਤਾ ਪਿਤਾ ਨੇ ਉਸ ਨੂੰ ਬੱਚਾ ਨਾ ਰੱਖਣ ਦੇ ਲਈ ਵੀ ਮਜਬੂਰ ਕੀਤਾ ਤੇ ਉਥੇ ਹੀ ਉਸਨੇ ਕਿਹਾ ਹੈ ਕਿ ਜੇਕਰ ਭਵਿੱਖ ਦੇ ਵਿੱਚ ਉਸਦੇ ਅਤੇ ਉਸਦੇ ਪਤੀ ਜਾਂ ਫਿਰ ਉਸਦੇ ਸਹੁਰੇ ਪਰਿਵਾਰ ਦਾ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਉਸਦੀ ਜ਼ਿੰਮੇਵਾਰ ਉਸਦੇ ਮਾਤਾ ਪਿਤਾ ਭਰਾ ਤੇ ਫੁੱਫੜ ਹੋਵੇਗਾ ਉਹਨਾਂ ਨੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ ਮੰਗ ਕੀਤੀ ਹੈ ਕਿ ਉਸਦੇ ਅਤੇ ਉਸਦੇ ਸਹੁਰੇ ਪਰਿਵਾਰ ਦੀ ਰੱਖਿਆ ਕੀਤੀ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਹਾਂਜੀ ਕਿਹਨਾਂ ਭੈਣ ਜੀ ਆਪਣਾ? ਪੋਜਾ। ਕਿੱਥੋਂ ਦੇ ਰਹਿਣ ਬਲੇ ਜੇ? ਦਸ਼ਮੇਸ਼ ਨਗਰ। ਹਾਂਜੀ ਕੀ ਤੁਹਾਡਾ ਵਿਆਹ ਕਿਦਾਂ ਹੋਇਆ ਵਾ? ਕਿੰਨੇ ਚਿਰ ਹੋ ਗਿਆ ਵਿਆਹ ਇਹ ਤੁਹਾਡੇ ਨੂੰ? ਮੇਰਾ ਵਿਆਹ ਇਹਨਾਂ ਨਾਲ ਹੋਇਆ ਪਰਮਿੰਦਰ ਸਿੰਘ ਨਾਲ। ਕਿੰਨੇ ਚਿਰ ਹੋ ਗਿਆ ਇਹਨੂੰ? 5 ਮਹੀਨੇ ਹੋ ਗਏ ਮੇਰੇ ਵਿਆਹ ਨੂੰ। ਕੀ ਗੱਲਬਾਤ ਹੈ ਤੁਹਾਡੇ ਨੂੰ ਮਾਪਿਓ ਮੰਮੀ ਡੈਡੀ ਤੁਹਾਡੇ ਕਿਉਂ ਤੰਗ ਕਰਦੇ ਹਨ ਨੂੰ? ਗੱਲਬਾਤ ਇਹ ਹੀ ਆ ਕਿ ਝੂਠੀਆਂ ਤਰਕਸਾਂ ਦਿੱਤੀਆਂ ਉਹਨਾਂ ਨੇ। ਕਿਹਨਾਂ ਨੇ? ਮੇਰੇ ਘਰ ਦੇ ਆਣੇ ਮੇਰੇ ਮੰਮੀ ਡੈਡੀ ਉਹਨਾਂ ਨੇ ਮੇਰੇ ਭਰਾਵਾਂ ਨੇ ਮੇਰੇ ਫੋਫੜ ਜੀ ਮੇਰੇ ਚਾਚੇ ਨੇ ਵੀ ਕੀ ਦਰਖਾਸਤ ਦਿੱਤੀ ਉਹਨਾਂ ਨੇ? ਐਹੀ ਦਰਖਾਸਤ ਦਿੱਤੀ ਝੂਠੀਆਂ, ਝੂਠੀ ਦਰਖਾਸਤ ਦਿੱਤੀ ਉਹਨਾਂ ਨੇ ਬਣਾ ਕੇ। ਕੀ ਦਰਖਾਸਤ ਹੀ ਤੁਹਾਡੇ ਖਰਾਫ? ਤੁਹਾਡੇ ਘਰ ਵਾਲੇ ਦੇ ਖਿਲਾਫ ਦਿੱਤੀ ਆ? ਹਾਂਜੀ। ਕੀ ਦਿੱਤੀ ਦਰਖਾਸਤ? ਐਹੀ ਕੀ ਨਸ਼ੇਵੱਤੇ ਕਰਦਾ ਵਾ, ਕੋਟ ਮਾਰ ਕਰਦਾ ਵਾ ਤੇ ਐਦਾਂ ਦਾ ਕੁਝ ਨਹੀਂ ਆਗਾ ਕਿਉਂਕਿ ਮੈਂ ਇਹਨਾਂ ਦੇ ਨਾਲ ਰਹਿਨੀ ਮੈਨੂੰ ਪਤਾ। ਮੇਰੇ ਨਾਲ ਕੋਈ ਐਦਾਂ ਦੀ ਕੋਈ ਗੱਲਬਾਤ ਨਹੀਂ ਹੋਈ। ਤੁਹਾਡਾ ਵਿਆਹ ਇਹਨਾਂ ਸਹਿਮਤੀ ਨਾਲ ਹੋਇਆ ਸੀ ਬਿਲਕੁਲ? ਹਾਂਜੀ ਸਾਰਾ ਕੁਝ ਸਹਿਮਤੀ ਨਾਲ ਹੀ ਹੋਇਆ ਸੀ। ਤੇ ਜਦੋਂ ਵਿਆਹ ਵਿੱਚ ਸਾਰੇ ਮੌਜੂਦ ਹੀ ਤੁਹਾਡੇ ਮੰਮੀ ਜੜੀ। ਹਾਂਜੀ ਸਾਰੇ ਹਾਂਗੇ। ਤੇ ਹੁਣ ਕੀ ਜ ਮੇਰਾ ਰਿਵੋਲਸ਼ਨ ਵੀ ਕਰਾਉਣਾ ਚਾਹੁੰਦੇ ਉੱਥੇ ਮੈਨੂੰ ਜਾ ਕੇ ਇਹਨਾਂ ਨੇ ਮੇਰੇ ਮੈਨੂੰ ਪੂਰੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੁਸੀਂ ਤਲਾਕ ਲੈਣਾ ਚਾਹੁੰਦੇ ਜਾਂ ਕਿ ਮੈਂ ਨਹੀਂ ਤਲਾਕ ਲੈਣਾ ਚਾਹੁੰਦੀ ਮੈਂ ਇਹਨਾਂ ਦੇ ਨਾਲ ਹੀ ਰਹਿਣਾ ਚਾਹੁੰਦੀ ਮੇਰੇ ਇੱਥੇ ਸੋਹਰਾ ਪਰਿਵਾਰ ਸਾਰੇ ਵਧੀਆ ਮੇਰੇ ਨਾਲ ਤੇ ਜਿਹੜੇ ਮਤਲਬ ਕਿ ਦਿੱਤਾ ਜੀ ਦੀ ਇਹਨੇ ਠਾੜੇ ਦਰਖਾਸਤ ਸਾਰੇ ਝੂਠੀ ਹੈ ਹਨਾ ਮੈਂ ਉਹ ਕਹਿਨੀ ਆਂ ਵੀ ਇਹਨਾਂ ਨੂੰ ਕਿਸਲ ਜਾ ਵੀ ਦਿੱਤੀ ਜਾਵੇ ਤੇ ਮੰਨ ਲਓ ਕਿ ਜੇ ਜੇ ਕੋਈ ਜਿੱਦਾਂ ਨੇ ਜਾਨੋ ਮਾਰਦੀ ਧਮਕੀ ਮਾਰਨ ਦੀ ਧਮਕੀ ਦਿੱਤੀ ਇਹਨਾਂ ਨੇ ਮੈਨੂੰ ਵੀ ਹਾਂਜੀ ਇਹਨਾਂ ਨੂੰ ਵੀ ਮੈਨੂੰ ਵੀ ਮੇਰੇ ਬੱਚੇ ਨੂੰ ਵੀ ਬੱਚੇ ਦਾ ਇਮੋਸ਼ਨ ਕਰਾਉਣਾ ਚਾਹੁੰਦੀ ਮੇਰੇ ਦਾ ਉਹ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੈਨੂੰ ਵੀ ਮੇਰੇ ਬੱਚੇ ਨੂੰ ਵੀ ਇਮੋਸ਼ਨ ਕਰਾਉਣਾ ਚਾਹੁੰਦੇ ਮੇਰਾ ਤੇ ਹੁਣ ਜੇ ਕੱਲ੍ਹ ਤੁਹਾਡਾ ਕੋਈ ਨੁਕਸਾਨ ਹੋ ਜਾਵੇ ਕੌਣ ਜਿੰਮੇਵਾਰ ਹੋਵੇ ਮੇਰੇ ਘਰ ਵਾਲੇ ਮੇਰੇ ਘਰ ਦੇ ਜ਼ਿੰਮੇਵਾਰ ਆ ਕੀ ਕੀ ਨਾਂ ਉਹਨਾਂ ਦੇ ਮੰਮੀ ਡੈਡੀ ਮੇਰੇ ਫੁੱਫੜ ਜੀ ਹੁਣੀ ਨੇ ਮੇਰੀ ਭੈਣ ਕੀ ਨਾਂ ਰਣਦੀਪ ਮੇਰੇ ਫੁੱਫੜ ਜੀ ਬਾਜੀ ਹਾਂ ਮੇਰੇ ਮੰਮੀ ਡਾਡੀ ਮੇਰੇ ਕਿਹੜਾ ਪਰਿਵਾਰ ਸਾਰਾ ਹੈ ਨਾ ਹਾਂਜੀ ਠੀਕ ਤੁਹਾਡਾ ਸੋਹਰਾ ਪਰਿਵਾਰ ਹੋਂਦਾ ਨਾ ਸਹਿਮਤ ਹੈ ਕਿ ਤੁਹਾਨੂੰ ਵੀ ਤੰਗ ਪਰੇਸ਼ਾਨ ਕਰਦੇ ਨਹੀਂ ਨਹੀਂ ਉਹ ਨਹੀਂ ਤੰਗ ਪਰੇਸ਼ਾਨ ਕਰਦੇ ਉਹ ਬਹੁਤ ਚੰਗੇ ਆ ਕੌਣ ਚੰਗੇ ਬੋਲਦੇ ਮੇਰੇ ਸੋਹਰਾ ਪਰਿਵਾਰ ਹਾਂਜੀ ਬਹੁਤ ਚੰਗੇ ਆ ਕੋਈ ਤੁਹਾਡੇ ਦਾਦੇ ਪਿਓ ਜਿਹਦਾ ਪਤੀ ਕੋਲ ਕੋਈ ਪੈਸੇ ਵੀ ਲੈ ਤੁਹਾਡੇ ਪੇਕੇ ਪਰਿਵਾਰ ਦੇ ਵਿੱਚ ਕਿੰਨੇ ਪੈਸੇ ਰਹਿ ਚੁੱਕੇ ਨੇ ਮੇਰੇ ਘਰ ਵਾਲੇ ਕੋ ਪੈਸੇ ਪਵਾਉਂਦੇ ਰਹੇ ਕਾਦੀ ਕੁਲਪੁੰਦੇ ਰਹੇ ਆ ਪਤਾ ਨਹੀਂ ਇਸ ਗੱਲ ਦਾ ਮੈਨੂੰ ਨਹੀਂ ਪਤਾ ਪੈਸੇ ਪਵਾਉਂਦੇ ਸਨ ਮੇਰੇ ਘਰ ਵਾਲੇ ਕੋ ਠੀਕ ਮੇਰੇ ਭਰਾ ਨੇ ਪਵਾਏ ਕਿੰਨੀ ਵਾਰੀ ਪਵਾਏ ਇੱਕ ਮੇਰਾ ਨਾਮ ਪਰਮੇਂਦਰ ਸਿੰਘ ਕਿੱਥੋਂ ਦੇ ਰਹਿਣ ਵਾਲੇ ਆ ਆਪਣਾ ਪਿੰਡ ਕਾਜੀਕੋੜਾ ਜੀ ਕੀ ਮਾਮਲਾ ਹੈਗਾ ਸਾਰੇ ਵੀਰੇ ਸਾਰਾ ਇਹ ਮਾਮਲਾ ਹੈ ਜੀ ਮੇਰੀ ਲਵ ਮੈਰਿਜ ਹੋਈ ਆ ਪੂਜਾ ਦੇ ਨਾਲ ਮੇਰੇ ਵਾਈਫ ਦਾ ਨਾਮ ਆ ਤੇ ਰਜਾ ਮੰਦੀ ਦਾ ਮੇਰੇ ਸਹੁਰੇ ਨਾਲ ਮੇਰਾ ਚਲੋ ਵਧੀਆ ਕਰਤਾ ਉਹਨੇ ਪਹਿਲਾਂ ਤੇ ਖਿਲਾਫ ਹੀ ਮੁੜ ਕੇ ਚਲੋ ਰਜਾ ਮੰਦੀ ਨਾ ਹੋ ਗਿਆ ਥੋੜੇ ਚਿਰ ਬਾਅਦ ਨੂੰ ਖਰਾਬ ਕਰਨਾ ਸ਼ੁਰੂ ਕਰਤਾ ਮੇਰੇ ਵਾਈਫ ਪ੍ਰੈਗਨੈਂਟ ਸੀ ਮੇਰਾ ਬੱਚਾ ਮਾਰ ਦੀ ਕੋਸ਼ਿਸ਼ ਵੀ ਕੀਤੀ ਆ ਉਹਨੂੰ ਕਹਿੰਦੇ ਵੀ ਤੂੰ ਅਬੋਸ਼ਨ ਕਰਵਾ ਦੇ ਉਤੋਂ ਬਾਅਦ ਕਰਵਾ ਦੇ ਗਰਾਉਂਦਾ ਇਹਨਾਂ ਮੇਰੇ ਤੋਂ ਪੈਸੇ ਵੀ ਲੈ ਜਿੱਦੇ ਸਕਰੀਨ ਸ਼ਾਟ ਮੇਰੇ ਤੋਂ ਅਜੇ ਪਏ ਆ ਜਿੰਨਾ ਚਿਰ ਮੈਂ ਪੈਸੇ ਦਿਨ ਨਾ ਰਿਹਾ ਮੈਂ ਬਿਲਕੁਲ ਸਹੀ ਰਿਹਾ ਮੁਰਕੇ ਸਾਰੇ ਮੇਰੇ ਖਿਲਾਫ ਹੋ ਗਏ ਆ ਝੂਠੀਆਂ ਦਰਖਾਸਤਾਂ ਮੇਰੇ ਖਿਲਾਫ ਦੇ ਦੇ ਜਾਗੇ ਕੀ ਦਰਖਾਸਤ ਦਿੱਤੀ ਹੈ ਮੇਰੇ ਖਿਲਾਫ ਇਹੀ ਮੇਰੇ ਤੋਂ ਝੂਠੇ ਰੋਬ ਲਾਏ ਆ ਜੀ ਨਸ਼ਾ ਕਰਦਾ ਕੁੜੀ ਨੂੰ ਕੁੜਦਾ ਮਾਰਦਾ ਪਰ ਕੁੜੀ ਤਾਂ ਕਹਿੰਦੀ ਮੈਨੂੰ ਕੋਈ ਕੁੜਦਾ ਮਾਰਦਾ ਨਹੀਂ ਨਾ ਜੀ ਨਾ ਸਾਡਾ ਦੋਵਾਂ ਜਿੰਨਾ ਬਹੁਤ ਪਿਆਰ ਆ ਉਹ ਤਾਂ ਨਹੀਂ ਵੇਖ ਲਿਆ ਆਪਣੀ ਅੱਖੀਂ ਵੇਖ ਲਿਆ ਤੇ ਬਾਕੀ ਇਹ ਕਿ ਮੈਂ ਹਾਈ ਕੋਰਟ ਤੋਂ ਗਿਆ ਮੈਨੂੰ ਇਹਨਾਂ ਨੇ ਮਾਰਨ ਦੀ ਤੇ ਕੋਲ ਕੋਲ ਪੰਜਾਬੀ ਕੀ ਨਾਮ ਉਹਨਾਂ ਦਾ ਭਜੀਏ ਇਹ ਮੇਰਾ ਸੋਹਰਾ ਸਾਹਬ ਦਾ ਕਿਸੋਰ ਲਾਲ ਮੇਰੀ ਸੱਸਿਆ ਕਬਲਜੀਤ ਕੌਰ ਤੇ ਫੁੱਫੜਿਆ ਬਾਜੀ ਦਾ ਪਿੰਡ ਹੈਗਾ ਧਰਮੂ ਚੱਕ ਜਿਹੜਾ ਸਭ ਤੋਂ ਵੱਧ ਗਿਆ ਇਹੋਲੇ ਜੋਰ ਲਾਉਣ ਡਿਆ ਠੀਕ ਆ ਜੀ ਇਹਨਾਂ ਦੇ ਪਰਿਵਾਰ ਵਿੱਚ ਅੰਨਾ ਪਹਿਲਾਂ ਵੀ ਇਦਾਂ ਕਰਕੇ ਮੈਂ ਆਪਣੇ ਮੁੰਡੇ ਦਾ ਵੀ ਘਰ ਇਸੇ ਬਾਜੀ ਨੇ ਖਰਾਬ ਕੀਤਾ ਤੁਹਾਨੂੰ ਕੋਈ ਮਾਰਨ ਦੀ ਕੋਸ਼ਿਸ਼ ਕੀਤੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਜੀ ਮੇਰੀ ਘਰ ਦੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਕੀ ਮੇਰੇ ਬੱਚੇ ਨੂੰ ਮਾਰਨ ਦੀ ਕੋਸ਼ਿਸ਼ ਕੀ ਮੰਗ ਕਰਦੇ ਤੁਸੀਂ ਹੁਣ ਮਾਂ ਕਿ ਮੈਂ ਹੀ ਕਰਦਾ ਮੈਂ ਮਾਰਜੂਗ ਹਾਈ ਕੋਰਟ ਤੋ ਗਿਆ ਜੀ ਮੈਂ ਉਥੇ ਰੈਟ ਪਾਈ ਆ ਐਸਐਸਪੀ ਸਾਹਿਬ ਤੋਂ ਪੇਸ ਹੋਇਆ ਮੈਂ ਜੋ ਕਾਨੂੰਨੀ ਕਾਰਵਾਈ ਬਣਦੀ ਨਾਲ ਕੀਤੀ ਜਾਵੇ ਤੁਹਾਡੇ ਝੂਠੀਆਂ ਦਰਖਾਸਤਾਂ ਦਿੱਤੀਆਂ ਝੂਠੀਆਂ ਦਰਖਾਸਤਾਂ ਮੇਰੇ ਤੇ ਦਿੱਤੀਆਂ ਇਹਨਾਂ ਨੇ ਉਹ ਵੀ ਸਾਡਾ ਬਹੁਤ ਆਡਾ ਇਹਨਾਂ ਨੇ ਬੇਇੱਜ਼ਤੀ ਸਾਡੀ ਕਰਾਈ ਆ ਤੇ ਜੇ ਕੱਲ੍ਹ ਤੋਂ ਕੋਈ ਨੁਕਸਾਨ ਹੁੰਦਾ ਵਾ ਤਾਂ ਜੇ ਸਾਡਾ ਕਾਦ ਨੂੰ ਕੋਈ ਨੁਕਸਾਨ ਦਾ ਜ਼ਿੰਮੇਵਾਰ ਇਹੀ ਆ ਜੀ ਸਾਡਾ ਕਿਸੇ ਨਾਲ ਵੈਰ ਵਿਰੋਧ ਦੁਸ਼ਮਣੀ ਨਹੀਂ ਹੈਗੀ ਸਾਡੇ ਪਿੰਡ 'ਚ ਵੀ ਇਹਨਾਂ ਨਾਲ ਸਾਡੀ ਆ ਜੀ ਇਹੋ ਸਾਨੂੰ ਮਾਰਨਾ ਚਾਹੁੰ ਕਾਰਨ ਇਹੀ ਆ ਜੀ ਕਿ ਸਾਡੀ ਹੈਗੀ ਆ ਜੜ ਸਿੱਖ ਬਰਾਦਰ ਚਲੋ ਜਾਤਾਂ ਪਾਤਾਂ ਵੀ ਦਹੀਂ ਪੈਂਦੇ ਹੁਣੀ ਆ ਇਹਨਾਂ ਦੀ ਜਾਤ ਹੈਗੀ ਆ ਜੀ ਆਪਣੇ ਬ੍ਰਾਹਮਣ ਜਾਤ ਨੂੰ ਇਹ ਕਰਦੇ ਬਹੁਤ ਉੱਚੀ ਸੁੱਚੀ ਜਾਤ ਹੈ ਜੀ ਉਹ ਵੀ ਪਰ ਇਹਨਾਂ ਗੱਲਾਂ ਕਰਕੇ ਇਹਨਾਂ ਨੇ ਥੋੜਾ ਜਿਹਾ ਮੁਰਕੇ ਉਹਨੂੰ ਡਰਾਉਣ ਉਹਨੂੰ ਜਿਆਦਾ ਬੱਚੇ ਦਾ ਬੋਸਣ ਦਾ ਕਹਿੰਦੇ ਜੀ ਤੇ ਫਿਰ ਉਹਨੂੰ ਕਹਿੰਦੇ ਆ ਕਿ ਇਹਨੂੰ ਸਾਡੇ ਕਿਦੋਂ ਆ ਜਾ ਕਿੰਨੇ ਮਹੀਨੇ ਦੀ ਗਰਭਤੀ ਹੈ ਇਹਨਾਂ ਨੂੰ ਜੀ ਆਪਣਾ ਪੰਜਵਾਂ ਮਹੀਨਾ ਚੱਲਦਾ ਪਿਆ ਜੀ ਹਾਂਜੀ ਵੈਲਕਮ ਟੂ ਰੂਟਸ ਕੰਟਰੀ ਸਕੂਲ ਦ ਲਾਰਜੇਸਟ ਬੋਰਡਿੰਗ ਸਕੂਲ ਇਨ ਦ ਸ਼ਿਮਲਾ ਹਿਲਸ For 21 years, we've delivered 100% board exam success. With smart classrooms, a library, and science labs, learning thrives. Our in house mess, bakery, and tuck shop ensure nutritious meals. From dance and music rooms to a cinema hall, all weather pool, and expert sports coaches, students excel in every way. Rooted in excellence, admissions open. Enroll today.